ਉਹ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਰੌਲਾ ਪਾਤਾ, ਅੱਗ ਲਾਤੀ ਬਾਜ਼ਾਰ ਦੇ ਵਿੱਚ। ਤੁਸੀਂ ਕਹਿੰਦੇ ਹੋ ਤਿੰਨ ਜੂਨ ਤੱਕ ਵੱਡੀ ਸੇਲ ਲੱਗ ਗਈ ਆ। ਪੰਜ ਪੰਜ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ ਆ, ਤੁਸੀਂ ਕਹਿੰਦੇ ਹੋ ਸੌ ਰੁਪਏ 'ਚ ਲੈ ਜਾਓ, ਰੈਡੀਮੇਡ ਆ ਬਾਈ ਜੀ।
ਬਾਜੀ ਸੱਚ ਦੱਸਦੇ ਆ, ਜੋ ਕਹਿ ਰਹੇ ਆ ਉਹ ਦਵਾਂਗੇ। ਆ ਚੱਕੋ ਨਾਇਰਾ ਸੂਟ ਪਲਾਜੋ ਦੇ ਨਾਲ ਦੋ ਸੌ ਰੁਪਏ ਦਾ ਭਾਜੀ ਦਵਾਂਗੇ।
ਆ ਵੀ ਦੱਸ ਦਿਓ ਬਾਈ ਜੀ, ਆ ਦੋ ਸੌ ਰੁਪਏ ਦਾ ਦੁਪੱਟਾ ਆਮ ਮਿਲਦਾ, ਜਿੱਥੋਂ ਮਰਜ਼ੀ ਲੈ ਜਾਓ। ਦੁਪੱਟੇ ਦਾ ਕੀ ਰੇਟ ਆ?
ਦੋ ਸੌ ਦੇ ਚਾਰ ਦਵਾਂਗੇ, ਪੰਜਾਹ ਰੁਪਏ ਦਾ ਦੁਪੱਟਾ ਦਵਾਂਗੇ। ਆ ਚੱਕੋ ਇੱਕ ਹੋਰ ਸੱਪ ਕੱਢ ਦਿੰਨੇ ਆ। ਆ ਡਬਲ ਬੈੱਡ ਦੀ ਚਾਦਰ ਭਾਜੀ, ਬਾਜ਼ਾਰ ਦੇ ਵਿੱਚ ਰੌਲਾ ਕੀ ਹੈ? ਪੰਜ ਸੌ, ਛੇ ਸੌ, ਇਹ ਕਿੰਨੇ ਦੀ ਦੇਣੀ ਹੈ? ਦੋ ਸੌ ਰੁਪਏ ਦੀ ਡਬਲ ਬੈੱਡ ਚਾਦਰ, ਦੋ ਸੌ ਰੁਪਏ ਦੀ।
ਸਾਡੇ ਭਰਾਵਾਂ ਨੇ ਵੀ ਆਉਣਾ। ਕੁੜਤਾ ਪਜਾਮਾ ਅੱਠ ਸੌ ਰੁਪਏ ਦਾ, ਪੰਜਾਬ 'ਚ ਜਿਹੜੀ ਮਰਜ਼ੀ ਦੁਕਾਨ ਤੇ ਲੈ ਜਾਓ। ਇਹਦਾ ਕੀ ਰੇਟ ਆ?
ਦੋ ਸੌ ਰੁਪਏ ਦਾ ਇਹ ਵੀ। ਆ ਚੱਕੋ ਕਢਾਈਆਂ ਵਾਲੇ ਸੂਟ, ਵਿਆਹ ਸ਼ਾਦੀਆਂ ਵੀ ਨੇੜੇ ਆ ਗਿਆ, ਉਹ ਲੈਣ ਦੇਣ ਲੱਗੀਆਂ ਤੇ ਵੀ ਦਿਨ ਨੇੜੇ ਆ ਗਏ ਆ। ਕਿੰਨੇ ਦਾ ਦੇਣਾ? ਪੰਜ ਸੌ ਵਾਲਾ ਦੋ ਸੌ।